ਹੁਣੇ-ਹੁਣੇ ਜਲੰਧਰ ਜਾ ਰਹੀ ਟ੍ਰੇਨ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਹੈ। ਟ੍ਰੇਨ ਦੇ ਪਰਖੱਚੇ ਉੱਡ ਚੁੱਕੇ ਨੇ। ਖੜੀ ਟਰਾਲੀ ਦੇ ਨਾਲ ਟ੍ਰੇਨ ਜਾ ਟਕਰਾਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜਲੰਧਰ ਜਾ ਰਹੀ ਟ੍ਰੇਨ ਦੇ ਨਾਲ ਇਹ ਵੱਡਾ ਹਾਦਸਾ ਹੋਇਆ ਹੈ। ਟ੍ਰੇਨ ਦੇ ਕਿਸ ਤਰੀਕੇ ਪਰਖੱਚੇ ਉੱਡ ਚੁੱਕੇ ਨੇ, ਉਸ ਦੀਆਂ ਤਸਵੀਰਾਂ ਟੀਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਜਾਣਕਾਰੀ ਅਨੁਸਾਰ ਖੜੀ ਟਰਾਲੀ ਦੇ ਨਾਲ ਟ੍ਰੇਨ ਜਾ ਟਕਰਾਉਂਦੀ ਹੈ, ਜਿਸ ਕਰਕੇ ਟ੍ਰੇਨ ਦੇ ਪਰਖੱਚੇ ਉੱਡ ਜਾਂਦੇ ਨੇ। ਜਲੰਧਰ ਦੇ ਆਦਮਪੁਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਦਮਪੁਰ ਵਿਖੇ ਟ੍ਰੇਨ ਦੀ ਖੜੀ ਟਰਾਲੀ ਦੇ ਨਾਲ ਟੱਕਰ ਹੋਣ ਦੀ ਖਬਰ ਹੈ। ਗਨੀਮਤ ਇਹ ਰਹੀ ਹੈ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ ਹੈ। ਮਿਲੀ ਜਾਣਕਾਰੀ ਮੁਤਾਬਕ ਆਦਮਪੁਰ ਵਿਖੇ ਰੇਲਵੇ ਕੁਆਟਰਾਂ ਦੇ ਵਿੱਚ ਕੰਮ ਚੱਲ ਰਿਹਾ ਸੀ ਤਾਂ ਹੁਸ਼ਿਆਰਪੁਰ ਤੋਂ ਜਲੰਧਰ ਵੱਲ ਆ ਰਹੀ ਟ੍ਰੇਨ ਖੜੀ ਟਰਾਲੀ ਦੇ ਵਿੱਚ ਜਾ ਟਕਰਾਈ, ਜਿਸ ਨਾਲ ਟਰਾਲੀ ਦੇ ਪਰਖੱਚੇ ਉੱਡ ਗਏ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਜਾਣਕਾਰੀ ਅਨੁਸਾਰ ਇਹ ਟਰਾਲੀ ਰੇਲਵੇ ਦੇ ਹੀ ਕੁਆਟਰਾਂ ਦੇ ਵਿੱਚ ਖੜੀ ਹੋਈ ਸੀ, ਜਿੱਥੇ ਕਿ ਰੇਲਵੇ ਕੁਆਟਰਾਂ ਦਾ ਕੰਮ ਚੱਲ ਰਿਹਾ ਸੀ ਅਤੇ ਰੇਲਵੇ ਲਾਈਨਾਂ ਦੇ ਕੋਲ ਟਰਾਲੀ ਖੜੀ ਸੀ, ਪਰ ਟ੍ਰੇਨ ਖੜੀ ਟਰਾਲੀ ਦੇ ਨਾਲ ਟਕਰਾ ਗਈ। ਮੌਕੇ ਤੇ ਹੀ ਚੀਕ ਚਿਹਾੜਾ ਮਚ ਗਿਆ। ਰੇਲਵੇ ਵਿਭਾਗ ਦੇ ਕਿਸੇ ਵੀ ਅਧਿਕਾਰੀ ਦੇ ਨਾਲ ਹਾਲਾਂਕਿ ਹੁਣ ਤੱਕ ਸੰਪਰਕ ਨਹੀਂ ਹੋ ਰਿਹਾ ਹੈ। ਵੇਖਣਾ ਹੋਵੇਗਾ ਕਿ ਹੁਣ ਰੇਲਵੇ ਪ੍ਰਸ਼ਾਸਨ ਆਪਣੇ ਵਿਭਾਗ ਦੇ ਉੱਤੇ ਕਿਸ ਤਰ੍ਹਾਂ ਕਾਰਵਾਈ ਕਰਦਾ ਹੈ। ਟ੍ਰੇਨ ਦਾ ਇੱਕ ਡੱਬਾ ਤਾਂ ਪੂਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ। ਜਲੰਧਰ ਦੇ ਆਦਮਪੁਰ ਵਿਖੇ ਵੱਡਾ ਰੇਲ ਹਾਦਸਾ ਹੋਣੋਂ ਟਲਿਆ ਹੈ, ਜਦੋਂ ਰੇਲਵੇ ਕੁਆਟਰਾਂ ਦੇ ਵਿੱਚ ਕੰਮ ਚੱਲ ਰਿਹਾ ਸੀ ਅਤੇ ਹੁਸ਼ਿਆਰਪੁਰ ਤੋਂ ਜਲੰਧਰ ਵੱਲ ਆ ਰਹੀ ਟ੍ਰੇਨ ਖੜੀ ਟਰਾਲੀ ਦੇ ਵਿੱਚ ਜਾ ਟਕਰਾਉਂਦੀ ਹੈ, ਜਿਸ ਨਾਲ ਟਰਾਲੀ ਦੇ ਚਿਥੜੇ ਉੱਡ ਗਏ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਜਾਣਕਾਰੀ ਅਨੁਸਾਰ ਇਹ ਟਰਾਲੀ ਰੇਲਵੇ ਦੇ ਹੀ ਕੁਆਟਰਾਂ ਦੇ ਵਿੱਚ ਖੜੀ ਹੋਈ ਸੀ, ਜਿੱਥੇ ਕਿ ਰੇਲਵੇ ਕੁਆਟਰਾਂ ਦਾ ਕੰਮ ਚੱਲ ਰਿਹਾ ਸੀ, ਪਰ ਟ੍ਰੇਨ ਟਰਾਲੀ ਦੇ ਨਾਲ ਟਕਰਾਉਣ ਨਾਲ ਜਾਨੀ ਹਾਦਸੇ ਤੋਂ ਬਚਾ ਰਿਹਾ ਹੈ। ਰੇਲਵੇ ਵਿਭਾਗ ਦੇ ਕਿਸੇ ਵੀ ਅਧਿਕਾਰੀ ਦੇ ਨਾਲ ਸੰਪਰਕ ਨਹੀਂ ਹੋ ਸਕਿਆ ਹੈ। ਦੇਖਣਾ ਹੋਵੇਗਾ ਕਿ ਹੁਣ ਰੇਲਵੇ ਪ੍ਰਸ਼ਾਸਨ ਆਪਣੇ ਵਿਭਾਗ ਤੇ ਕਿਸ ਤਰ੍ਹਾਂ ਕਾਰਵਾਈ ਕਰਦਾ ਹੈ, ਕਿਉਂਕਿ ਕੋਈ ਇਹ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ, ਜਦੋਂ ਰੇਲਵੇ ਵਿਭਾਗ ਦੀ ਲਾਪਰਵਾਹੀ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੈ। ਤਾਂ ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਦੋਂ ਇੱਕ ਟ੍ਰੇਨ ਬਿਨਾਂ ਡਰਾਈਵਰ ਤੋਂ ਚੱਲਦੀ ਹੋਈ ਨਜ਼ਰ ਆਈ ਸੀ, ਜਿਸ ਤੋਂ ਬਾਅਦ ਭਾਜੜਾਂ ਪੈ ਗਈਆਂ ਸਨ। ਹੁਣ ਤਸਵੀਰਾਂ ਸਾਹਮਣੇ ਆਈਆਂ ਨੇ ਜਲੰਧਰ ਦੇ ਆਦਮਪੁਰ ਤੋਂ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਟ੍ਰੇਨ ਦਾ ਇੱਕ ਡੱਬਾ ਤਾਂ ਪੂਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ ਤੇ ਜਿਸ ਟਰਾਲੀ ਦੇ ਨਾਲ ਟ੍ਰੇਨ ਟਕਰਾਈ ਹੈ, ਉਸ ਟਰਾਲੀ ਦੇ ਵੀ ਪਰਖੱਚੇ ਉੱਡ ਚੁੱਕੇ ਨੇ। ਆਦਮਪੁਰ ਵਿਖੇ ਟ੍ਰੇਨ ਦੀ ਖੜੀ ਟਰਾਲੀ ਦੇ ਨਾਲ ਟੱਕਰ ਹੋਣ ਦੀ ਖਬਰ ਹੈ। ਗਨੀਮਤ ਇਹ ਰਹੀ ਹੈ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ, ਪਰ ਮਿਲੀ ਜਾਣਕਾਰੀ ਮੁਤਾਬਕ ਆਦਮਪੁਰ ਵਿਖੇ ਰੇਲਵੇ ਕੁਆਟਰਾਂ ਦੇ ਵਿੱਚ ਕੰਮ ਚੱਲ ਰਿਹਾ ਸੀ ਅਤੇ ਟਰਾਲੀ ਜਿਹੜੀ ਸੀ ਉਹ ਖੜੀ ਹੋਈ ਸੀ ਅਤੇ ਖੜੀ ਟਰਾਲੀ ਦੇ ਵਿੱਚ ਟ੍ਰੇਨ ਜਾ ਟਕਰਾਉਂਦੀ ਹੈ। ਇਸ ਦੌਰਾਨ ਟ੍ਰੇਨ 'ਚ ਸਵਾਰ ਯਾਤਰੀਆਂ ਦੇ ਤਾਂ ਸਾਹ ਹੀ ਸੁੱਕ ਗਏ ਅਤੇ ਦੱਸਿਆ ਜਾ ਰਿਹਾ ਹੈ ਕਿ ਕੋਈ ਵੱਡਾ ਹਾਦਸਾ ਹੋ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ, ਪਰ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹੁਸ਼ਿਆਰਪੁਰ ਤੋਂ ਜਲੰਧਰ ਵਾਲਾ ਟ੍ਰੇਨ ਆ ਰਹੀ ਸੀ ਕਿ ਅਚਾਨਕ ਖੜੀ ਟਰਾਲੀ ਦੇ ਨਾਲ ਟ੍ਰੇਨ ਜਾ ਟਕਰਾਉਂਦੀ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.